ਕਿਸੇ ਦੇ ਗੋਲੀ ਚੱਲ ਗਈ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਗੋਲੀ ਚੱਲ ਗਈ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਗੋਲੀ ਚੱਲ ਗਈ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਪਹਿਲੀ ਵੇਲਾਂ ਦੇ ਕਣ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ। ਅਚਾਨਕ ਗੋਲੀ ਚੱਲ ਗਈ ਹੋਵੇ, ਪੁੱਛਣ ਵਾਸਤੇ ਹੋਣਾ।
ਕਿਸੇ ਦੇ ਅਚਾਨਕ ਗੋਲੀ ਚੱਲ ਗਈ ਹੋਵੇ ਭਾਈ, ਉਹਨਾਂ ਦੀ ਪੁੱਛਾ ਇੱਕ ਹਾਕ ਮਰਾਇਆ ਕਰੋ ਵੀਰ ਬਣ ਕੇ, ਉੱਠ ਕੇ ਆ ਜਾ ਕਰੋ।
ਕਿੱਥੋਂ ਆਇਆ ਫਕਰਾ? ਐ ਫਕਰਾ ਕਪੂਰਥਲੇ ਤੋਂ ਆਇਆ। ਚੱਲੀ ਬਾਬਾ ਕੇ।
ਚਿੱਟਾ ਜਾ ਚਾਦਰਾ ਤਾਣ ਕੇ ਸੋ ਗਿਆ, ਚਿੱਟਾ ਜਾ ਚਾਦਰਾ ਤਾਣ ਕੇ ਸੋ ਗਿਆ, ਉਹ ਵਿੱਚ ਜਮਲੇਰ ਦੇ ਨੀਂਦ ਆਈ ਘਰ ਦੀ,
ਗੋਲੀ ਕਿੱਥੇ ਚੱਲ ਗਈ ਉਹ ਫਕਰਾ?
ਗੋਲੀ ਸਾਨੂੰ ਫਰੋਤੀ ਆਈ ਸੀ, ਬਾਅਦ ਚ ਗੋਲੀਆਂ ਮਾਰੀਆਂ ਸਾਡੇ ਗੇਟ 'ਚ।
ਹੈ ਬੱਕਰਾ?
ਪਹਿਲਾਂ ਉਹਨਾਂ ਸਾਡੇ ਕੋਲ ਪੈਸੇ ਮੰਗੇ ਸੀਗੇ।
1 2 3 4 5 ਗੋਲੀਆਂ ਤਾਂ ਨਹੀਂ ਲੱਗੀਆਂ?
ਪੰਜ ਛੇ ਗੋਲੀਆਂ ਲੱਗੀਆਂ ਜੀ।
ਹੈ ਬੱਕਰਾ?
ਹਾਂਜੀ ਹਾਂਜੀ, ਬਹੁਤ ਗੋਲੀਆਂ ਲੱਗੀਆਂ ਜੀ। ਪਹਿਲਾਂ ਉਹਨਾਂ ਨੇ ਪੈਸੇ ਮੰਗੇ ਸੀਗੇ।
ਮੇਰੇ ਵਿੱਚ ਆ ਗਿਆ ਬੱਕਰਾ, ਤਾਂ ਪਰਦੇ ਦੀ ਗੱਲ ਆ। ਕਹਿੰਦੇ ਵੀ ਇੰਨੇ ਪੈਸੇ ਦੇ ਦਿਓ ਫਕਰਾ।
ਜੀ ਜੀ।
ਆਈ ਤੇ ਫਕਰਾ।
ਹਾਂਜੀ ਹਾਂਜੀ।
ਜੇ ਕਿਰਪਾ ਹੀ ਹੋ ਜੇ ਫਕਰਾ। ਉਹ ਬਾਹਰਲਿਆਂ ਨੇ ਨਹੀਂ ਪੈਸੇ ਮੰਗੇ ਫਕਰਾ, ਬੰਦਾ ਤਾਂ ਵਿੱਚੇ ਹੋਰ ਸੀ ਜਿਹੜੇ ਨੇ ਪੈਸੇ ਗੋਲ ਕਰਾਏ ਤੇ ਦਿੱਤੇ ਨਹੀਂ ਫਕਰਾ।
ਪੈਸਾ ਅਸੀਂ ਕੋਈ ਨਹੀਂ ਦਿੱਤਾ।
ਹੈ ਫਕਰਾ?
ਪੈਸਾ ਨਹੀਂ ਦਿੱਤਾ ਸੀ।
ਬੰਦਾ ਹੋਰ ਸੀ ਉਹ ਫਕਰਾ।
ਜਿਹੜਾ ਬਾਹਰ ਵਾਲਾ ਬੰਦਾ ਉਹ ਨੰਗਾ ਹੋਣਾ ਚਾਹੀਦਾ।
ਹੈ ਬਾਹਰ ਵਾਲੇ ਬੰਦੇ ਨੇ ਕਿਸੇ ਨੇ ਨਹੀਂ ਮੰਗੇ ਫਕਰਾ।
ਨਹੀਂ ਮੰਗੇ ਨਹੀਂ, ਉਹਨੇ ਕਰਵਾਇਆ।
ਹੈ ਫਕਰਾ? ਸੰਤਾਂ ਦੀ ਹੈ ਬੱਕਰਾ, ਕਿਰਪਾ ਹੋ ਜੂ ਸੰਤਾਂ ਦੀ, ਟੇਕ ਮੱਥਾ ਹੋਏ ਫਕਰਾ।
ਬੰਦੇ ਨੰਗੇ ਕਰ ਦਿਓ।
ਚੱਲੀ ਬਾਬਾ।
ਉਹ ਵਿੱਚ ਜਬਲੇਰ ਦੇ ਨੀਂਦ ਆਈ ਘਰ ਦੀ, ਵਿੱਚ ਮਲੇਰ ਦੇ ਨੀਂਦ ਆਈ ਘਰ ਦੀ।
ਘਰ ਚ ਨਾ ਹੋਵੇ ਜੰਟਾ। ਹੈ ਮਾਤਾ?
ਆਉਂਦੀ ਨਹੀਂ ਘਰ।
ਲੈ ਬੱਕਰਾ ਲੱਡੂ ਲਿਆ ਦੇਖੀਏ।
ਰੋ ਨਾ ਭਾਈ, ਬਸ ਹੱਲ ਹੋ ਜੂ, ਬਾਬਾ ਕਰੋ ਕਿਰਪਾ, ਰੋਇਆ ਨਾ ਕਰੋ।
ਬੁਲਾ ਦੀਏ ਕੰਨਿਆਂ ਨੂੰ ਮਾਤਾ, ਪਰਦੇ ਦੀਆਂ ਗੱਲਾਂ ਹੁੰਦੀਆਂ ਨੇ ਮਾਤਾ। ਕਈ ਕਹਿ ਬਾਬੇ ਤੇਰੇ ਦਰ ਤੇ ਕਹਿ ਚੌਲਾਂ ਦੀ ਨਿਆਜ਼ ਵੰਡ ਕੇ ਜਾਉ, ਸਾਡੀ ਪੁੱਤਰੀ ਮਾਤਾ ਕਹਿ ਬੁਲਾ ਦੇ ਬਾਬਾ ਜੀ।
ਬਾਬਾ ਜੀ ਬੁਲਾ ਦਿਓ।
ਕਿਰਪਾ ਹੋ ਜੂਗੀ ਮਾਤਾ।
ਬਾਬਾ ਜੀ ਘਰ ਦਾ ਵੀ ਦੇਖੋ, ਬਹੁਤ ਬਿਮਾਰ ਹੈਗੇ, ਐਕਸੀਡੈਂਟ ਵੀ ਬਹੁਤ ਹੁੰਦੇ ਆ।
ਚ ਦੁਆ ਕਰੋ ਬਾਬੇ ਅੱਗੇ ਜਾ।
ਖਾ ਲਿਓ, ਉਹਦੇ ਵੀ ਖਾ ਲਓ, ਪੰਜ ਚੌਂਕੇ ਲਾ ਦੋ, ਠੀਕ ਹੋ ਜੂ। ਚੱਲੀ ਬਾਬਾ।
ਬਾਬੇ ਅੱਗੇ। ਚਿੱਟੀ ਤੇਰੀ ਕਬਰ ਤੇ ਦੀਵਾ ਮੈਂ ਬਾਲਿਆ, ਚਿੱਟੀ ਤੇਰੀ ਕਬਰ ਤੇ ਦੀਵਾ ਮੈਂ ਬਾਲਿਆ।
ਤੇ ਹੋਣਾ ਘਰ 'ਚ ਨਾ ਹੋਵੇ ਰਾਣੀ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ।
ਚਲੋ ਭਾਈ ਅਗਲੀ ਪੁੱਛ ਵਾਲੇ ਆ ਜਾਓ ਹੁਣ।
ਰਾਣੀ ਕੌਣ ਆ ਮਾਤਾ?
ਐ ਮਾਤਾ ਤੁਹਾਡੀ ਕੁੜੀ ਆ, ਉਹਨਾਂ ਦਾ ਬਾਹਰਲੇ ਦੇਸ਼ 'ਚ ਕੋਈ ਹੋਵੇ, ਉਹਨਾਂ ਦੀ ਪੁੱਛਾ ਹੋਵੇ। ਤੁਹਾਡੇ ਵੀ ਮਾਤਾ 1 2 3 4। ਪਰਮਜੀਤ ਕੌਣ ਸੀ? ਬਾਕੀ ਬਹਿ ਜਾਓ ਭਾਈ। ਆ ਜਾ ਮਾਤਾ। ਬਾਹਰਲੇ ਦੇਸ਼ 'ਚ ਮਾਤਾ ਕੌਣ ਆ? ਹੈ ਮਾਤਾ, ਤੁਹਾਡੀਆਂ ਦੋ ਬੇਟੀਆਂ ਨੇ ਮਾਤਾ।
ਰੱਸਿਆਂ ਡੱਬੀਆਂ ਫੜਿਆ ਕਰੋ।
ਕੰਮ ਬਣਦਾ ਬਣਦਾ ਕਿਹਦਾ ਰੁਕ ਗਿਆ ਮਾਤਾ? ਹੈ ਮਾਤਾ, ਪੀਆਰ ਤੋਂ ਰੁਕ ਕੌਣ ਗਿਆ ਮਾਤਾ? ਪੀਆਰ ਦੀ ਫਾਈਲ ਕਿਹਨੇ ਲਾਈ ਸੀ ਮਾਤਾ? ਉਹਨਾਂ ਦੀ ਪੁੱਛਾ ਹੋਵੇ, ਪੀਆਰ ਦੀ ਫਾਈਲ ਲਾਤੀ ਹੋਵੇ।
ਜਿਨ੍ਹਾਂ ਨੇ ਭਾਈ ਫਾਈਲ ਲਾਈ ਹੋਵੇ ਪੀਆਰ ਦੀ, ਉਹਨਾਂ ਦੀ ਪੁੱਛਾ ਭਾਈ ਇਹ, ਉਹ ਆ ਜਾਓ।
ਤੁਹਾਨੇ ਲਾਈ ਹੈ ਮਾਤਾ ਪੀਆਰ ਦੀ ਫਾਈਲ? ਮਾਤਾ ਇਹ ਤਾਂ ਨਿਸ਼ਾਨੀਆਂ ਦਿੱਤੀ ਆ। ਉਹ ਮਾਤਾ ਰੁਕ ਗਈ ਜਿਹੜੇ ਏਜੰਟ ਤੋਂ ਲਵਾਈ ਤੇ, ਜਿਹੜੇ ਏਜੰਟ ਤੋਂ ਪੀਆਰ ਦੀ ਫਾਈਲ ਲਵਾਈ ਤੇ ਰੁਕ ਗਈ ਫਾਈਲ ਮਾਤਾ। ਜੇ ਕਿਰਪਾ ਹੀ ਹੋ ਜੇ, ਪੀਆਰ ਹੋ ਜੇ ਮਾਤਾ, ਅਖੰਡ ਪਾਠ ਗੁਰੂ ਘਰ ਜਾ ਕੇ ਕਿਹਨੇ ਸੁੱਖਿਆ ਦੀ? ਉਹਨੇ ਸੁੱਖਿਆ ਹੋਇਆ। ਚੱਲ ਬਾਬਾ ਓਏ।
ਜੋਗੀ ਜਾਗਦਾ ਮਲੇਰਾ ਵਾਲਿਆ, ਜੋਗੀ ਜਾਗਦਾ ਮਲੇਰਾ ਵਾਲਿਆ, ਕਰਦਾ ਦੀ ਮੋਤਾਈ ਤੇਰੀਆਂ ਪਲ ਪਲ ਲੋੜਾਂ।
ਅਕਲਾ ਜੇ ਕਿਰਪਾ ਹੀ ਹੋ ਜੇ ਦਸਵੇਂ ਪਾਤਸ਼ਾਹ ਜੀ ਦੀ, ਗੁਰੂ ਘਰ ਅਖੰਡ ਪਾਠ ਕਰਾ ਦੋਗੇ ਮਾਤਾ? ਇੰਨੀ ਸੰਗਤ ਸੁਣਦੀ ਹੈ। ਜਾਂ ਮਾਤਾ ਪੀਆਰ ਹੋ ਜਾਓਗੇ ਮਾਤਾ, ਪੀਆਰ ਹੋ ਜਾਓਗੇ। ਨਹਾ ਧੋ ਕੇ ਮਾਤਾ ਕੇਸੀ ਨਹਾ ਕੇ ਗੁਰਦੁਆਰੇ ਜਾ ਕੇ ਅਰਜ਼ ਦੁਆ ਕਰ ਲਿਓ, ਜਾਂ ਪੀਆਰ ਹੋ ਜਾਓਗੇ ਮਾਤਾ। ਆ ਢੁੰਜ ਰੜਦੀ ਆ, ਜਾਂ ਪੀਆਰ ਹੋ ਜਾਓਗੇ ਮਾਤਾ। ਅਖੰਡ ਪਾਠ ਤੁਹਾਡੇ ਦੋ ਸੁੱਖੇ ਹੋਏ ਨੇ, ਦੋਏ ਸੁੱਖੇ ਹੋਏ ਨੇ। ਟੇਕ ਮੱਥਾ ਮਾਤਾ, ਕਿਰਪਾ ਹੋ ਜੂ। ਚੱਲੀ।
ਤੇਰੀਆਂ ਪਲ ਪਲ ਲੋੜਾਂ ਮਗਰਾ ਗਿਆ ਹੋ ਸਾਈ, ਤੇਰੀਆਂ ਪਲ ਪਲ ਲੋੜਾਂ ਮਗਰਾ ਗਿਆ ਹੋ ਸਾਈ।
ਇੱਕ ਵੀਰ ਨੇ ਪਹਿਲੀ ਗੱਲਾਂ ਕਣ ਪਏ ਹੁਣ ਪੁੱਛਣ ਵਾਸਤੇ ਆਏ ਹੋਣਾ, ਕੋਈ ਲਾਉਣ ਦਾ ਕੰਮ ਅੜ ਗਿਆ ਹੋਵੇ, ਕੋਈ ਲਾਉਣ ਦਾ ਕੰਮ ਅੜ ਗਿਆ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਲਾਉਣ ਦਾ ਕੰਮ ਅੜ ਗਿਆ ਹੋਵੇ, ਕਣ ਪਏ ਹੋਣਾ, ਪੁੱਛਣ ਵਾਸਤੇ ਆਏ ਹੋਣਾ।
ਹਾਜ਼ਰ ਨੇ ਬਾਬਾ ਜੀ, ਚੱਲ ਮੂਹਰੇ ਚੱਲ ਫਟਾਫਟ।
ਕੋਈ ਕਣ ਦੇ ਲਾਉਣ ਦਾ ਕੰਮ ਹੋਵੇ, ਕੋਈ ਲਾਉਣ ਦਾ ਕੰਮ ਆ, ਤੁਹਾਡਾ ਵੀ ਲਾਉਣ ਦਾ ਕੰਮ ਆ ਫਕਰਾ।
ਆ ਜਾਓ, ਆ ਜਾਓ, ਅੱਗੇ ਆ ਜਾਓ।
ਨਿਸ਼ਾਨੀ ਦਵਾਂਗੇ ਫਕਰਾ ਕਿਹਨਾਂ ਦੇ। ਚੱਲ ਬਾਬਾ ਓਏ।
ਆ ਕੇ ਮੇਰੀ ਬਾਜ਼ਾਰ ਤੇ, ਆ ਕੇ ਮੇਰੀ ਬਾਜ਼ਾਰ ਤੇ, ਓ ਆ ਕੇ ਮੇਰੀ ਬਾਜ਼ਾਰ ਤੇ, ਆ ਕੇ ਮੇਰੀ ਬਾਜ਼ਾਰ ਤੇ, ਕਿਸਨੇ ਦਿਆ ਜਗਾ ਦਿਆ, ਆ ਕੇ।
1 2 3 4 5 10 15 20 22 21 ਲੱਖ ਦਾ ਲੋਨ ਹੋਵੇ, ਕਿਹਦਾ ਹੋ? 21 ਲੱਖ ਦਾ ਲੋਨ ਹੋਵੇ ਤੁਹਾਡਾ ਮਾਤਾ। ਅੱਜ ਬਾਕੀ ਬਾਜੂ ਚੱਲ।
ਆ ਕੇ ਮੇਰੀ ਬਾਜ਼ਾਰ ਤੇ ਕਿਸਨੇ ਦਿਆ ਜਗਾ ਦਿਆ, ਆ ਕੇ ਮੇਰੀ ਬਾਜ਼ਾਰ ਤੇ ਕਿਸਨੇ ਦਿਆ ਜਗਾ
ਬਾਕੀ ਨਿਕਲ ਜਾਓ।
21 ਲੱਖ ਦਾ ਲੋਨ ਕੌਣ ਕਰਾ ਰਿਹਾ ਮਾਤਾ? ਇਹ ਤਾਂ ਲੋਨ ਆ ਮਾਤਾ 21 ਲੱਖ ਦਾ। 21 ਲੱਖ ਦਾ ਲੋਨ ਹੁੰਦਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਖਾਦੀ ਬੋਰਡ ਦਾ ਲੋਨ ਹੋਵੇ, 21 ਲੱਖ ਦਾ ਪਾਸ ਹੋ ਗਿਆ ਹੋਵੇ, ਫੇਰ ਰੁਕ ਗਿਆ ਹੋਵੇ।
ਸੇਵਾ ਕਰਦੀ ਹੈ। ਚਲੋ
21 ਲੱਖ ਦਾ ਲੋਨ ਕੌਣ ਕਰਾਉਂਦਾ ਜੀ? ਖਾਦੀ ਬੋਰਡ ਦਾ ਲੋਨ ਕੌਣ ਕਰਾਉਂਦਾ ਜੀ? ਐ ਬੱਕਰਾ ਪਿੰਡ ਦਾ 21 ਲੱਖ ਦਾ ਲੋਨ ਕਰਾਉਂਦੇ ਤੇ ਕੈਂਸਲ ਹੋ ਗਿਆ, ਹੋਰ ਕਰਾਉਣ ਲੱਗ ਗਏ ਬੱਕਰਾ। ਚਲੇ ਬਾਬਾ। ਜੇ ਸੰਤਾਂ ਦੀ ਹੋ ਜੇ ਕਿਰਪਾ, ਬਾਹਰ ਜਹਾਜ਼ ਚੜ ਜੇ। ਕਿਹਨੇ ਲਿਆਓ ਬੱਕਰਾ?
ਮੁੰਡਾ ਸੀ ਯਾਰ ਦੋਸਤ।
ਹੈ ਯਾਰ ਦੋਸਤੀ। ਚੱਲ ਬਾਬਾ ਓਏ।
ਰੱਖ ਲੈ ਕਾਲ ਕਾ ਸੰਗ ਵੇ ਗੱਡੀ ਵਾਲਿਆ ਬਜ਼ੁਰਗਾ, ਰੱਖ ਲੈ ਕਾਲ ਕਾ ਸੰਗ ਵੇ ਗੱਡੀ ਵਾਲਿਆ ਬਜ਼ੁਰਗਾ, ਰੱਖ ਲੈ ਕਾਲ ਕਾ ਸੰਗ ਵੇ ਗੱਡੀ ਵਾਲਿਆ ਬਜ਼ੁਰਗਾ।
ਕਿਰਪਾ ਬਣ ਜੂਗਾ ਉਹ ਫਕਰਾ। 1 2 3 4 5 ਸੀ 2 1 3 4 1 ਅੱਗੇ ਲਾਉਣਾ ਫਕਰਾ, ਜਾਂ ਟੇਕ ਮੱਥਾ ਹੋ ਜੂਗਾ ਉਹ ਫਕਰਾ।
ਗੱਡੀ।